ਜ਼ਿੰਦਗੀ ਦਾ ਦੌਰ ਬੜਾ ਹੁਸੀਨ ਹੈ, ਕੀ ਕੀ ਨਹੀਂ ਮੈਂ ਇਸ ਵਿੱਚ ਵੇਖ ਲਿਆ। ਕੋਈ ਅੱਜ ਵੀ ਹੱਕ ਦੀ ਰੁੱਖੀ ਖਾ ਲੈਂਦਾ, ਕੋਈ ਆਪਣਾ ਈਮਾਨ ਹੈ ਵੇਚ ਰਿਹਾ। ਕੁਝ ਉੱਪਰੀ ਚੰਗੇ ਬਣ ਕੇ ਖੱਟ ਲੈਂਦੇ, ਵਿਚਲਾ ਚੰਗਾ ਆਤਸ਼ ਅੱਗ ਹੈ ਸੇਕ ਰਿਹਾ। ਇਸ ਜ਼ਮਾਨੇ ਵਿੱਚ ਨਹੀਂ ਮਿਲਦੀ ਕਦਰ ਉਹਨਾਂ ਨੂੰ, ਜੋ ਦਸਾਂ ਨਹੁੰਆਂ ਦੀ ਖਾਏ ਤੇ ਕਰ ਕੰਮ ਨੇਕ ਰਿਹਾ। ਗਰੀਬ ਭੁੱਖਾ ਮਰਦਾ ਅਣਦੇਖਾ ਕਰਦੇ, ਉਂਝ ਮੰਦਰ ਮਸਜਿਦ ਨੋਟਾਂ ਨਾਲ ਹਰ ਕੋਈ ਮੱਥਾ ਟੇਕ ਰਿਹਾ। ਹਾਲਾਤਾਂ ਨੇ ਤਰਾਸ਼ਿਆ ਤੇ ਘੜਿਆ ਇਨਸਾਨ ਨੂੰ, ਕੋਈ ਟੁੱਟਿਆ ਹੋਇਆ ਵਿੱਚੋਂ ਤੇ ਬਾਹਰੋਂ ਬਣ ਠੇਠ ਰਿਹਾ। ਜ਼ਰੂਰਤ ਸੀ ਤਾਂ ਕਦੇ ਨਾ ਕੋਈ ਖੜ੍ਹਿਆ ਨਾਲ, ਭਾਵੇਂ ਲੱਖਾਂ ਨੂੰ ਦੇ ਇਹ ਹੀਕ ਰਿਹਾ। ਥੱਕਿਆ ਹਾਰਿਆ ਇਨਸਾਨ ਸਾਰਾ ਦਿਨ ਕਰ ਕਮਾਈ, ਅੱਜ ਵੀ ਉਸ ਖੁਸ਼ੀ ਤੋਂ ਪਰੇ ਹੈ, ਭਾਵੇਂ ਜ਼ਿੰਦਗੀ ਦੀ ਗੱਡੀ ਹਰ ਕੋਈ ਔਖਾ ਸੌਖਾ ਰੇੜ੍ਹ ਰਿਹਾ। ਨਾ ਕਲਮ ਚਲਾਈ ਨਾ ਕਲਾਮ ਬਣਾਈ, ਨਾ ਕਲਮ ਚਲਾਈ ਨਾ ਕਲਾਮ ਬਣਾਈ, ਇਹ ਤਾਂ ਖੁਦਾ ਹੈ ਜੋ ਮੇਰੇ ਹੱਥੋਂ ਲਿਖ ਇਹ ਲੇਖ ਰਿਹਾ। ਸਾਰੀ ਉਮਰ ਰੋਂਦਾ ਗਿਆ ਸ਼ੋਹਰਤਾਂ ਪਿੱਛੇ ਬੰਦਾ, ਅੱਜ ਵੇਖ ਛੇ ਫੁੱਟ ਜਗ੍ਹਾ ਵਿੱਚ ਇਹ ਲੇਟ ਗਿਆ। ਅੱਜ ਵੇਖ ਛੇ ਫੁੱਟ ਜਗ੍ਹਾ ਵਿੱਚ ਇਹ ਲੇਟ ਗਿਆ।